ਪਾਣੀ ਦੇ ਵਿੱਚ ਅਸੀਂ ਇੱਕ ਛੋਟੀ ਜਿਹੀ ਚੀਜ਼, ਚਮਚਾ ਜਾਂ ਅੱਧਾ ਚਮਚਾ ਜਾਂ ਫਿਰ ਚਮਚੇ ਦਾ ਇੱਕ ਹਿੱਸਾ, ਇਹ ਮੈਨੂੰ ਵੀ ਪਤਾ ਨਹੀਂ ਹੈ ਕਿ ਕਿੰਨਾ ਕੁ ਤੁਹਾਨੂੰ ਰਿਕਮੈਂਡ ਕਰਦੇ ਨੇ, ਪਰ ਹੈ ਹੀ ਇਹੀ ਚੀਜ਼ ਕਿ ਪਾਣੀ ਦੇ ਵਿੱਚ ਅਸੀਂ ਇਸ ਤਰ੍ਹਾਂ ਦੀ ਚੀਜ਼ ਪਾਣੀ ਹੈ ਕਿ ਤੁਹਾਡੀਆਂ ਬਿਮਾਰੀਆਂ ਛੂ ਮੰਤਰ ਹੋ ਸਕਦੇ ਨੇ।
ਇੱਕ ਗਲਾਸ ਪਾਣੀ ਲਓ ਤੁਸੀਂ, ਇਹਦੇ ਵਿੱਚ
ਠੀਕ ਹੈ, ਅੱਛਾ,
ਥੋੜਾ ਜਿਹਾ ਐਡ ਔਨ ਕਰ ਲਓ
ਠੀਕ ਹੈ,
ਆਪਣਾ, ਜਾਂ ਕੁਆਟਰ ਜਿਹੜੀ ਹੈ ਚਮਚ ਇਹਦਾ ਐਡ ਕਰ ਲਓ ਇਹਦੇ ਵਿੱਚ, ਔਰ ਇਹਨੂੰ ਮਿਕਸ ਕਰਕੇ ਜਿਹੜਾ ਹੈ ਪੀ ਲਓ।
ਜਾਂਦੇ ਜਾਂਦੇ ਘੁਲ ਗਏ ਜੀ।
ਹਾਂਜੀ, ਇਹ ਸਰ ਇਹ ਵੀ ਨਹੀਂ ਕਿ ਇਹਨੂੰ ਖਾਲੀ ਪੇਟ ਪੀਣਾ, ਇਹਨੂੰ ਤੁਸੀਂ ਕਿਸੇ ਵੀ ਟਾਈਮ ਦਿਨ ਦੇ ਵਿੱਚ ਪੀ ਸਕਦੇ।
ਠੀਕ ਹੈ।
ਇਹ ਜਦੋਂ ਅਲਕਲਾਈਨ ਕਰਕੇ ਪਾਣੀ ਦੇ ਵਿੱਚ ਕਿਸੇ ਚੀਜ਼ ਦੀ ਮਿਲਾਵਟ ਕਰਕੇ ਪੀਂਦੇ ਆ ਤਾਂ ਉਹ ਸਰੀਰ ਦੇ ਹਰੇਕ ਸੈੱਲ ਤੱਕ ਪਹੁੰਚਦਾ।
ਪੇਟ ਆਕੜਿਆ ਰਹਿੰਦਾ ਸਾਰਾ ਦਿਨ, ਇੱਕ ਵਾਰ ਖਾ ਲਿਆ ਮੁੜ ਕੇ ਸਾਰਾ ਦਿਨ ਖਾਣ ਦੀ ਨਹੀਂ ਦਿਲ ਕਰਦਾ, ਜਾਂ ਫਿਰ ਭੁੱਖ ਲੱਗਦੀ ਹੈ ਤੇ ਐਂ ਲੱਗਦੀ ਹੈ ਜਿਵੇਂ ਬਿਲਕੁਲ ਖੋਹ ਪੈਂਦੀ ਹੋਵੇ। ਇਹ ਕੀ ਕਾਰਨ ਬਣ ਰਹੇ ਨੇ ਜੀ?
ਜਦੋਂ ਆਪਾਂ ਸਾਹ ਹੀ ਨਹੀਂ ਆਕਸੀਜਨ 'ਚ ਲੈ ਪਾ ਰਹੇ, ਆਪਣੇ ਫੇਫੜੇ, ਲੰਗਸ ਅੰਦਰੋਂ ਲੀਵਰ ਤੱਕ ਸਾਰੇ ਦਿੱਕਤ ਨੂੰ, ਦਿਮਾਗ ਨੂੰ ਵੀ ਆਕਸੀਜਨ ਚਾਹੀਦੀ ਹੁੰਦੀ ਹੈ, ਜਾਂਦੀ ਉੱਥੋਂ ਕਾਰਬਨ ਡਾਈਆਕਸਾਈਡ ਆ, ਤਾਂ ਆਪਣਾ ਸਰੀਰ ਕਿਵੇਂ ਤੰਦਰੁਸਤ ਰਹੂਗਾ ਜੀ?
ਸਾਰੀਆਂ ਬਿਮਾਰੀਆਂ ਆਪਣੇ ਪੇਟ ਤੋਂ ਸ਼ੁਰੂ ਹੁੰਦੀਆਂ ਨੇ। ਇੱਥੇ ਇੱਕ ਬਦਕਿਸਮਤੀ ਨਾਲ ਕੀ ਗੱਲ ਹੈ, ਸਭ ਤੋਂ ਪਹਿਲਾਂ ਸਾਡੇ ਪੇਟ ਦੇ ਵਿੱਚ ਜਿਵੇਂ ਤੁਸੀਂ ਕਹਿੰਦੇ ਹੋ ਕਿ ਅਫਾਰਾ ਆਉਂਦਾ ਜਾਂ ਗੈਸ ਬਣਦੀ ਹੈ, ਇੱਥੋਂ ਹੀ ਬਿਮਾਰੀਆਂ ਦੀ ਸ਼ੁਰੂਆਤ ਹੁੰਦੀ ਹੈ।
ਗੈਸ ਤੇ ਅਫਾਰੇ ਤੋਂ
ਬਿਲਕੁਲ ਬਿਲਕੁਲ ਸਰ, ਇੱਕ ਨਾਰਮਲ ਜਿਹੀ ਚੀਜ਼ ਹੈ ਇਹ ਕਿ ਮੈਨੂੰ ਗੈਸ ਬਣ,
ਅਸੀਂ ਤਾਂ ਐਂਟਾਸਿਡ ਦੀ ਗੋਲੀ ਲੈ ਲੈਂਦੇ ਜੀ ਸਵੇਰੇ ਸਵੇਰੇ, ਸਾਰਾ ਦਿਨ ਠੀਕ ਰਹਿਣੇ।
ਉੱਥੇ ਹੀ ਅਸੀਂ ਗਲਤੀ ਕਰਦੇ ਆ ਜੀ।
ਜੇਕਰ ਕਿਸੇ ਦਾ ਲੀਵਰ 'ਚ ਕੋਈ ਪ੍ਰੋਬਲਮ ਹੈ ਫਿਰ ਸ਼ੂਗਰ ਵੀ ਹੋ ਸਕਦੀ ਹੈ ਜੀ ਉਹਨੂੰ?
ਬਿਲਕੁਲ ਹੋ ਸਕਦੀ ਹੈ ਜੀ। ਜਦੋਂ ਲੀਵਰ ਫੈਟੀ ਹੋ ਜਾਂਦਾ, ਚਰਬੀ ਉਹਦੇ 'ਤੇ ਚੜ੍ਹ ਜਾਂਦੀ ਹੈ, ਤਾਂ ਸ਼ੂਗਰ ਆਪਣੇ ਆਪ ਵਧਣ ਲੱਗ ਜਾਂਦੀ ਹੈ,
ਮਤਲਬ ਲੀਵਰ ਕੰਮ ਕਰਨਾ ਬੰਦ ਕਰ ਜਾਂਦਾ ਜਾਂ ਘਟ ਜਾਂਦਾ?
ਘੱਟ ਜਾਂਦਾ ਜੀ।
ਠੀਕ,
ਯਕਰਿਤ ਪਲਿਹੰਤਿਕ ਚੂਰਨ ਇਹ ਅੱਠ ਚੀਜ਼ਾਂ ਤੋਂ ਤਿਆਰ ਹੈ ਜੀ।
ਓਕੇ
ਮਕੋਏ, ਭਰਿੰਗਰਾਜ, ਕਾਸ਼ਨੀ, ਕਾਲਮੇਘ, ਇਹ ਜਿਹੀਆਂ ਅੱਠ ਜੜੀ ਬੂਟੀਆਂ ਤੋਂ ਇਹ ਤਿਆਰ ਸਾਡਾ ਪਾਊਡਰ ਹੈ। ਪਲੱਸ ਅਸੀਂ ਨਾਲ ਪੀਣ ਵਾਲਾ ਸਿਰਪ ਦਿੰਦੇ ਹਾਂ ਨਾਲ ਜੀ। ਅਗਰ ਤਾਂ ਏ ਗ੍ਰੇਡ ਹੈ ਫਿਰ ਤਾਂ ਪੰਦਰਾਂ ਵੀਹ ਦਿਨ 'ਚ ਠੀਕ ਹੋ ਜਾਂਦਾ ਜੀ।
ਜੀ।
ਈਵਨ ਕਿ ਤੁਸੀਂ ਸੁਣ ਕੇ ਹੈਰਾਨ ਹੋਵੇ, ਲੀਵਰ ਸੋਰਾਇਸਿਸ ਤੱਕ ਦੀ ਵੀ ਅਗਰ ਸਮੱਸਿਆ ਹੈ ਤਾਂ ਇਸੇ ਨੁਸਖੇ ਨਾਲ ਠੀਕ ਹੁੰਦੀ ਹੈ ਜੀ।
ਕਹਿੰਦੇ ਵੀ ਸਾਡੇ ਸੁਭਾਅ 'ਚ ਸਾਡਾ ਖਰਾਬ ਲੀਵਰ ਹੋਇਆ ਸੀ, ਹੋਈ ਸਾਨੂੰ ਸ਼ੂਗਰ ਹੈ, ਪ੍ਰੋਬਲਮ ਸਾਡੇ ਪੇਟ 'ਚ ਹੈ, ਪਤਾ ਨਹੀਂ ਚਿੜਚਿੜਾਪਨ ਅਸੀਂ ਕਦੋਂ ਸਾਡੇ ਸੁਭਾਅ ਦਾ ਹਿੱਸਾ ਬਣ ਗਿਆ, ਉਹ ਕੀ ਕਾਰਨ ਹੁੰਦਾ ਜੀ? ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਸਾਨੂੰ ਜੇਕਰ ਸਾਨੂੰ ਕਬਜ਼ ਹੋਵੇ ਹੀ ਨਾ, ਸਾਨੂੰ ਸ਼ੂਗਰ ਹੋਵੇ ਨਾ, ਸਾਡਾ ਫੈਟੀ ਲੀਵਰ ਆਵੇ ਹੀ ਨਾ ਟੈਸਟਾਂ ਦੇ ਵਿੱਚ?
ਫਰੂਟ ਹੈਗੇ ਆ ਕਈ ਇਹੋ ਜਿਹੇ ਜਿਹੜੇ ਮਤਲਬ ਕੌਂਸਟੀਪੇਸ਼ਨ ਨਹੀਂ ਹੋਣ ਦਿੰਦੇ, ਜਿਵੇਂ ਮਤਲਬ ਨਾਸ਼ਪਾਤੀ ਲਾ ਲਓ, ਅੰਜੀਰ ਲਾ ਲਓ, ਆਲੂ ਬੁਖਾਰਾ ਮਿਲ ਜਾਵੇ, ਤਾਜ਼ਾ ਨਹੀਂ ਮਿਲਦਾ, ਸੁੱਕਿਆ ਹੋਇਆ ਆਲੂ ਬੁਖਾਰਾ ਮਿਲ ਜਾਂਦਾ ਜੀ, ਅਤੇ ਆਪਣਾ ਪਪੀਤਾ।
ਠੀਕ ਹੈ, ਹੂੰ, ਠੀਕ ਹੈ, ਠੀਕ ਹੈ, ਠੀਕ
ਪਰ ਹੁਣ ਇੱਕ ਨਵਾਂ ਜਿਹੜਾ ਸ਼ਬਦ ਆਇਆ, ਆਪਾਂ ਸੁਣਦੇ ਹਾਂ ਅਲਕਲਾਈਨ ਵਾਟਰ, ਹੈ ਨਾ, ਕਿ ਇਹ ਪੀਓ, ਇਹ ਸਾਨੂੰ ਕੈਂਸਰ ਵਰਗੀਆਂ ਬਿਮਾਰੀਆਂ ਤੋਂ ਜਿਹੜਾ ਦੂਰ ਰੱਖਦਾ।
ਜੀ ਜਿਹੜਾ ਬੰਦਾ ਅਲਕਲਾਈਨ ਪਾਣੀ ਪੀਣਾ ਸ਼ੁਰੂ ਕਰ ਦੇਗਾ, ਹੁਣ ਸਾਨੂੰ ਫਾਇਦਾ ਵੀ ਤਾਂ ਦੱਸ ਦਿਓ ਵੀ ਫਾਇਦਾ ਕੀ ਹੋਏਗਾ।
ਫਾਇਦਾ ਸਰ ਇਹਦਾ ਇਹ ਹੈ ਕਿ ਇਹ ਡਾਇਰੈਕਟ ਬਾਹਰ ਨਹੀਂ ਆਉਂਦਾ ਕਿਡਨੀ ਦੇ ਵਿੱਚੋਂ, ਇਹਦੇ ਸਰੀਰ ਦੇ ਹਰੇਕ ਸੈੱਲ ਦੇ ਸੈੱਲ ਦੇ ਵਿੱਚ ਇਹ ਜਿਵੇਂ ਕਹਿ ਲਓ ਵੀ ਰਚਦਾ ਹੈ, ਹਰੇਕ ਸੈੱਲ ਦੀ ਮੁਰੰਮਤ ਕਰਕੇ ਬਾਹਰ ਆਉਣਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi. ਅੱਜ ਤੁਹਾਡੇ ਨਾਲ vaid ਬਲਜਿੰਦਰ ਸਿੰਘ ਤੇ ਡਾਈਟੀਸ਼ੀਅਨ ਹਰਪ੍ਰੀਤ ਕੌਰ ਜੀ ਇੱਕ ਅਜਿਹਾ ਨੁਸਖਾ ਪਾਣੀ ਵਾਲਾ ਸ਼ੇਅਰ ਕਰਨ ਵਾਲੇ ਨੇ ਤੇ ਜਿਸ ਤੋਂ ਬਾਅਦ ਤੁਹਾਡਾ ਪਾਣੀ ਪੀਣ ਦਾ ਤਰੀਕਾ ਵੀ ਬਦਲ ਸਕਦਾ ਹੈ ਔਰ ਤੁਹਾਡੀਆਂ ਜਿਹੜੀਆਂ ਬਿਮਾਰੀਆਂ ਨੇ ਉਹ ਵੀ ਕਿਤੇ ਨਾ ਕਿਤੇ ਖਤਮ ਹੋ ਸਕਦੀਆਂ ਨੇ। ਪਾਣੀ ਦੇ ਵਿੱਚ ਅਸੀਂ ਇੱਕ ਛੋਟੀ ਜਿਹੀ ਚੀਜ਼, ਚਮਚਾ ਜਾਂ ਅੱਧਾ ਚਮਚਾ ਜਾਂ ਫਿਰ ਚਮਚੇ ਦਾ ਇੱਕ ਹਿੱਸਾ, ਇਹ ਮੈਨੂੰ ਵੀ ਪਤਾ ਨਹੀਂ ਹੈ ਕਿ ਕਿੰਨਾ ਕੁ ਤੁਹਾਨੂੰ ਰਿਕਮੈਂਡ ਕਰਦੇ ਨੇ, ਪਰ ਹੈ ਹੀ ਇਹੀ ਚੀਜ਼ ਕਿ ਪਾਣੀ ਦੇ ਵਿੱਚ ਅਸੀਂ ਇਸ ਤਰ੍ਹਾਂ ਦੀ ਚੀਜ਼ ਪਾਣੀ ਹੈ ਕਿ ਤੁਹਾਡੀਆਂ ਬਿਮਾਰੀਆਂ ਛੂ ਮੰਤਰ ਹੋ ਸਕਦੇ ਨੇ ਬਹੁਤ ਸਾਰੀਆਂ। ਪਰ ਸ਼ੁਰੂਆਤ ਹੈਗੀ ਹੈ ਜਿਹੜੀ ਅਸੀਂ ਇੱਕ ਵਾਰ ਡਾਈਟੀਸ਼ੀਅਨ ਹਰਪ੍ਰੀਤ ਜੀ ਤੋਂ ਕਰ ਲੈਂਦੇ ਹਾਂ। ਮੈਮ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫੇਰ ਜੀ।
ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ ਸਰ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਅੱਛਾ ਮੈਮ, ਇਸ ਤੋਂ ਪਹਿਲਾਂ ਕਿ ਅਸੀਂ vaid ਜੀ ਕੋਲੋਂ ਵੀ ਸਵਾਲ ਲਈਏ, ਮੇਰਾ ਸਵਾਲ ਤੁਹਾਡੇ ਕੋਲ ਇਹ ਹੈ ਕਿ ਅੱਜ ਕੱਲ੍ਹ ਸਾਡੀਆਂ ਭੈਣਾਂ ਖਾ ਲੈਂਦੀਆਂ ਨੇ, ਉਹ ਖਾਣ ਤੋਂ ਬਾਅਦ ਕਹਿੰਦੇ ਨੇ ਸਾਡਾ ਪੇਟ ਹੀ ਆਕੜਿਆ ਰਹਿੰਦਾ ਸਾਰਾ।
ayurveda ਦੇ ਵਿੱਚ, ਈਵਨ ਹਰ ਐਲੋਪੈਥੀ ਦੇ ਵਿੱਚ ਜਾਂ ਕਹਿ ਲਓ ਜਾਂ ਹੋਮਿਓਪੈਥੀ ਦੇ ਵਿੱਚ ਕਹਿ ਲਓ, ਸਾਰੀਆਂ ਬਿਮਾਰੀਆਂ ਹੀ ਪੇਟ ਤੋਂ ਸ਼ੁਰੂ ਹੁੰਦੀਆਂ ਨੇ। ਚਾਹੇ ਯੂਰਿਕ ਐਸਿਡ ਲੈ ਲਓ ਜਾਂ ਤੁਸੀਂ ਹਾਰਟ ਦੀ ਲੈ ਲਓ ਜਾਂ ਸ਼ੂਗਰ ਦੀ ਲੈ ਲਓ ਜਾਂ ਲਿਵਰ ਦੀ ਲੈ ਲਓ, ਆਪਣੀਆਂ ਵੂਮਨ ਰਿਲੇਟਡ ਪ੍ਰੋਬਲਮਸ ਲੈ ਲਓ, ਸਾਰੀਆਂ ਬਿਮਾਰੀਆਂ ਆਪਣੇ ਪੇਟ ਤੋਂ ਸ਼ੁਰੂ ਹੁੰਦੀਆਂ ਨੇ। ਇੱਥੇ ਇੱਕ ਬਦਕਿਸਮਤੀ ਨਾਲ ਕੀ ਗੱਲ ਹੈ, ਸਭ ਤੋਂ ਪਹਿਲਾਂ ਸਾਡੇ ਪੇਟ ਦੇ ਵਿੱਚ ਜਿਵੇਂ ਤੁਸੀਂ ਕਹਿੰਦੇ ਹੋ ਕਿ ਅਫਾਰਾ ਆਉਂਦਾ ਜਾਂ ਗੈਸ ਬਣਦੀ ਹੈ, ਇੱਥੋਂ ਹੀ ਬਿਮਾਰੀਆਂ ਦੀ ਸ਼ੁਰੂਆਤ ਹੁੰਦੀ ਹੈ।
ਮਤਲਬ ਗੈਸ ਤੇ ਅਫਾਰੇ ਤੋਂ
ਬਿਲਕੁਲ ਬਿਲਕੁਲ ਸਰ, ਇੱਕ ਨਾਰਮਲ ਜਿਹੀ ਚੀਜ਼ ਹੈ ਇਹ ਕਿ ਮੈਨੂੰ ਗੈਸ ਬਣ,
ਅਸੀਂ ਤਾਂ ਐਂਟਾਸਿਡ ਦੀ ਗੋਲੀ ਲੈ ਲੈਂਦੇ ਜੀ ਸਵੇਰੇ ਸਵੇਰੇ, ਸਾਰਾ ਦਿਨ ਠੀਕ ਰਹਿਣੇ।
ਉੱਥੇ ਹੀ ਅਸੀਂ ਗਲਤੀ ਕਰਦੇ ਆ ਜੀ। ਆਪਾਂ ਨਾਰਮਲ ਅਸੀਂ ਲੇਡੀਜ਼ ਬੈਠੇ ਹੁੰਦੇ ਜਾਂ ਇੱਥੇ ਪੇਸ਼ੈਂਟ ਆਉਂਦੇ ਨੇ, ਸਾਨੂੰ ਜੀ ਗੈਸ ਬਣਦੀ ਹੈ ਜਾਂ ਸਾਨੂੰ ਕਨਸਟੀਪੇਸ਼ਨ ਹੈ, ਉਹ ਇਹਨਾਂ ਚੀਜ਼ਾਂ ਨੂੰ ਸੀਰੀਅਸ ਨਹੀਂ ਲੈਂਦੇ।
ਹੂੰ
ਇਹ ਹੀ ਬਿਮਾਰੀ ਦੀ ਸ਼ੁਰੂਆਤ ਨੇ।
ਓਕੇ
ਤੁਹਾਨੂੰ ਕ੍ਰੋਨਿਕ ਗੈਸ ਰਹਿੰਦੀ ਹੈ ਜਾਂ ਤੇਜ਼ਾਬ ਬਣਦਾ ਹੈ ਜਾਂ ਕਨਸਟੀਪੇਸ਼ਨ ਰਹਿੰਦੀ ਹੈ ਕ੍ਰੋਨਿਕ, ਇੱਕ ਦੋ ਦਿਨ ਦੀ ਗੱਲ ਚਲੋ ਡਿਫਰੈਂਟ ਗੱਲ ਹੈ, ਪਰ ਜਦੋਂ ਕ੍ਰੋਨਿਕ ਲੰਬਾ ਸਮਾਂ ਉਹ ਚੀਜ਼ਾਂ ਚੱਲਦੀਆਂ ਨੇ ਤਾਂ ਸਾਨੂੰ ਸੋਚਣਾ ਪਊਗਾ ਕਿ ਇਹ ਕਿਉਂ ਨੇ। ਅਗਰ ਅਸੀਂ ਉੱਥੇ ਹੀ ਸੋਚ ਲੈਂਦੇ ਹਾਂ ਤਾਂ ਅਸੀਂ ਆਪਣੀ ਬਿਮਾਰੀ ਨੂੰ ਵੀ ਰਿਵਰਸ ਕਰ ਸਕਦੇ ਹਾਂ ਔਰ ਲੰਬੀ ਜ਼ਿੰਦਗੀ ਵੀ ਜੀ ਸਕਦੇ ਹਾਂ ਔਰ ਇੱਕ ਖੁਸ਼ਹਾਲ ਜੀਵਨ ਜਿਹੜਾ ਹੈ ਬਤੀਤ ਕਰ ਸਕਦੇ ਹਾਂ।
ਜੀ ਜੀ ਚਲੋ ਅਸੀਂ ਤੁਹਾਡੇ ਕੋਲੋਂ ਪੁੱਛਾਂਗੇ ਨੁਸਖਾ, ਤੁਹਾਡੇ ਕੋਲ ਪਾਣੀ ਦੇ ਵਿੱਚ ਕਿਹੜੀ ਚੀਜ਼ ਮਿਲਾਉਣੀ ਹੈ। ਤੁਸੀਂ ਕਹਿ ਰਹੇ ਹੋ ਵੀ ਬਹੁਤ ਘੈਂਟ ਬਣ ਜਾਏਗਾ ਪਾਣੀ। vaid ਜੀ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਤੁਹਾਡਾ ਵੀ।
Thank you sir, thank you very much.
ਅੱਛਾ ਮੈਮ ਨੇ ਜਿਸ ਤਰੀਕੇ ਨਾਲ ਦੱਸਿਆ ਕਿ ਜਿਹੜੀ ਪੇਟ ਤੋਂ ਹੀ ਸਾਰੀਆਂ ਬਿਮਾਰੀਆਂ ਦੀ ਸ਼ੁਰੂਆਤ ਹੈ ਜਿਹੜੀ ਉਹ ਹੁੰਦੀ ਹੈ, ਪਰ ਅਸੀਂ ਉਸ ਨੂੰ ਸੀਰੀਅਸ ਨਹੀਂ ਲੈਂਦੇ। ਬਹੁਤ ਵਾਰ ਹੁੰਦਾ ਜੀ, ਪਹਿਲਾਂ ਤਾਂ ਇਹ ਹੁੰਦਾ ਸੀ ਕਿ ਅਸੀਂ ਜਿਹੜਾ ਪੇਟ ਹੈ ਉਹਨੂੰ ਬਹੁਤ ਜ਼ਿਆਦਾ ਕਹਿੰਦੇ ਸੀ ਠੀਕ ਹੈ ਚਲੋ ਪੇਟ ਹੀ ਖਰਾਬ ਹੈ, ਥੋੜ੍ਹਾ ਜਿਹਾ ਆਹ ਲੈ ਲਓ, ਪੇਟ ਹੀ ਖਰਾਬ ਹੈ ਆਹ ਲੈ ਲਓ। ਅੱਜ ਕੱਲ੍ਹ ਤਾਂ ਹਰੇਕ ਦੀ ਪ੍ਰੋਬਲਮ ਹੈ ਜੀ, ਜਿਹਨੂੰ ਹੱਥ ਲਾ ਲਓ ਇਹ ਕਹਿੰਦੇ ਯਾਰ ਪੇਟ ਨੂੰ ਹੱਥ ਨਾ ਲਾ ਦਰਦ ਕਰਦਾ, ਪੇਟ ਨੂੰ ਹੱਥ ਨਾ ਲਾ ਮੇਰਾ ਤਾਂ ਆਕੜਿਆ ਪਿਆ, ਪੇਟ ਨੂੰ ਹੱਥ ਨਾ ਲਾ ਮੇਰੇ ਤਾਂ ਸੱਜੇ ਦਰਦ ਹੈ, ਖੱਬੇ ਦਰਦ ਹੈ। ਇਹ ਇੰਨੀਆਂ ਪ੍ਰੋਬਲਮਾਂ ਕਿਵੇਂ ਜੀ?
ਫਰੂਕੀ ਸਾਹਿਬ, ਤੁਹਾਡਾ ਸਵਾਲ ਬਹੁਤ ਵਧੀਆ, ਪਰ ਇਹਦਾ ਜਿਹੜਾ ਤੁਹਾਨੂੰ ਮੈਂ ਕਾਰਨ ਦੱਸਾਂ ਤਾਂ ਤੁਸੀਂ ਬੜੇ ਹੈਰਾਨ ਹੋਵੋਗੇ। ਆਪਾਂ ਜਿਹੜਾ ਸਾਹ ਹੈ ਨਾ, ਹੁਣ ਵੀ ਆਪਾਂ ਇੱਥੇ ਬੈਠੇ ਹਾਂ, ਆਪਾਂ ਆਕਸੀਜਨ 'ਚ ਨਹੀਂ ਲੈ ਰਹੇ, ਆਪਾਂ ਕਾਰਬਨ ਡਾਈਆਕਸਾਈਡ ਸਾਹ ਲੈ ਰਹੇ ਹਾਂ। ਸਭ ਤੋਂ ਵੱਡੀ ਪ੍ਰੋਬਲਮ ਇਹ ਹੈ। ਆਪਾਂ ਰਾਤ ਨੂੰ ਹਸਬੈਂਡ ਵਾਈਫ ਸੌਂਦੇ ਹਾਂ ਕਮਰੇ ਦੇ ਵਿੱਚ, ਕੁੰਡੀ ਲਾ ਕੇ ਸੌਂ ਜਾਂਦੇ ਹਾਂ ਜੀ, ਬਾਹਰੋਂ ਵੱਡੇ ਵੱਡੇ ਪਰਦੇ ਲਾ ਲੈਂਦੇ ਹਾਂ, ਏ ਸੀ ਔਨ ਕਰ ਲੈਂਦੇ ਹਾਂ। ਤੁਹਾਨੂੰ ਜਾਣ ਕੇ ਹੈਰਾਨੀ ਹੋਊ, ਪਹਿਲੇ ਤਿੰਨ ਚਾਰ ਘੰਟੇ ਦੇ ਵਿੱਚ ਹੀ ਕਮਰੇ ਦੀ ਆਕਸੀਜਨ ਖਤਮ ਹੋ ਜਾਂਦੀ ਹੈ ਤੇ ਰੂਮ ਆਪਣਾ ਕਾਰਬਨ ਡਾਈਆਕਸਾਈਡ ਨਾਲ ਭਰ ਜਾਂਦਾ।
ਅੱਛਾ,
ਸਾਰੀ ਰਾਤ ਆਪਾਂ ਕਾਰਬਨ ਡਾਈਆਕਸਾਈਡ ਸਾਹ ਲੈਂਦੇ ਹਾਂ। ਸਵੇਰੇ ਉੱਠ ਕੇ ਤਿਆਰ ਹੋ ਕੇ ਆਪਾਂ ਗੱਡੀ ਚੱਕਦੇ ਹਾਂ, ਗੱਡੀ 'ਚ ਬਹਿੰਦੇ ਸਾਰੇ ਪਹਿਲਾਂ ਏ ਸੀ ਲਾਉਂਦੇ ਆਪਾਂ, ਚਾਰੇ ਪਾਸੋਂ ਸ਼ੀਸ਼ੇ ਬੰਦ ਹੁੰਦੇ ਆ, ਫਿਰ ਕਾਰਬਨ ਡਾਈਆਕਸਾਈਡ ਸਾਹ ਲੈਂਦੇ ਹਾਂ। ਦਫ਼ਤਰ ਜਾਂਦੇ ਹਾਂ, ਦਫ਼ਤਰ ਚਾਰੇ ਪਾਸੇ ਸ਼ੀਸ਼ੇ ਬੰਦ ਨੇ, ਏ ਸੀ ਲੱਗੇ ਹੋਏ ਨੇ, ਕਿੰਨੇ ਮੁਲਾਜ਼ਮ ਉੱਥੇ ਬੈਠ ਕੇ ਕੰਮ ਕਰਦੇ ਆ, ਸਭ ਦਾ ਇਹੀ ਸਮੱਸਿਆ ਵੀ ਕਾਰਬਨ ਡਾਈਆਕਸਾਈਡ। ਜਦੋਂ ਅੱਜ ਤੋਂ ਦਸ ਵੀਹ ਸਾਲ ਪਹਿਲਾਂ ਆਪਾਂ ਲੋਕ ਛੱਤਾਂ 'ਤੇ ਸੌਂਦੇ ਹੁੰਦੇ ਸੀ, ਮੱਛਰਦਾਨੀ ਲਾ ਕੇ ਬਾਹਰ ਸੌਂਦੇ ਹੁੰਦੇ ਸੀ, ਤਾਂ ਆਪਾਂ ਸੂਰਜ ਦੀ ਪਹਿਲੀ ਕਿਰਨ ਨਾਲ ਉੱਠ ਖੜ੍ਹਦੇ ਸੀ ਆਪਾਂ, ਸੂਰਜ ਦੀ ਰੋਸ਼ਨੀ ਆਪਣੇ ਉੱਤੇ ਪੈਂਦੀ ਸੀ।
ਠੀਕ ਹੈ।
ਹੁਣ ਤਾਂ ਸੂਰਜ ਦੀ ਰੋਸ਼ਨੀ ਪੈਣ ਹੀ ਨਹੀਂ ਦਿੰਦਾ ਆਪਣੇ ਸਰੀਰ 'ਤੇ। ਕੋਈ ਲੇਡੀਜ਼ ਹੈ, ਮਾੜਾ ਜਿਹਾ ਧੁੱਪ 'ਚ ਨਹੀਂ ਜਾ ਸਕਦੀ ਉਹ, ਉਹ ਜਦੇ ਕਹਿਣਗੇ ਸਾਡੇ ਤਾਂ ਐਕਨੇ ਹੋ ਗਏ ਜੀ, ਸਾਨੂੰ ਤਾਂ ਉਹ ਸਨਸਕਰੀਨ ਲਾਉਣੀ ਹੈ, ਗੋਗਲਸ ਲਾਉਣੀ ਹੈ ਜਾਂ ਛਤਰੀ ਚਾਹੀਦੀ ਹੈ।
ਹੂੰ ਹੂੰ
ਸਾਡਾ ਰਹਿਣ ਸਹਿਣ ਹੀ ਐਸਾ ਹੋ ਗਿਆ ਫਰੂਕੀ ਸਾਹਿਬ, ਜਿਸ ਕਰਕੇ ਅਸੀਂ ਬਿਮਾਰੀਆਂ ਨੂੰ ਸੱਦਾ ਦੇ ਰਹੇ ਹਾਂ ਅਤੇ ਬਿਮਾਰੀਆਂ ਤੋਂ ਗ੍ਰਸਤ ਹੋ ਰਹੇ ਹਾਂ। ਅਗਰ ਆਪਾਂ ਆਪਣਾ ਜੀਵਨ ਸ਼ੈਲੀ ਸੁਧਾਰ ਲਈਏ, ਅੱਧੀਆਂ ਕੀ ਮੈਂ ਕਿਹਾ ਨੱਬੇ ਪਰਸੈਂਟ ਬਿਮਾਰੀਆਂ ਇੱਥੇ ਹੀ ਖਤਮ ਹੋ ਜਾਣਗੀਆਂ।
ਪਰ ਇਸ ਵੇਲੇ ਤਾਂ ਜੀ ਫੈਟੀ ਲੀਵਰ ਹੋ ਗਿਆ, ਸ਼ੂਗਰ ਹੋ ਗਿਆ, ਹਰੇਕ ਨੂੰ ਉਹ ਕਹਿੰਦੇ ਨੇ ਵੀ ਜਿਹਨੂੰ ਹੱਥ ਲਾਇਆ ਉਹੀ ਤਿਹਾਇਆ।
ਦੇਖੋ ਫਿਰ ਗੱਲ ਉੱਥੇ ਹੀ ਆ ਗਈ ਹੈ ਨਾ, ਜਦੋਂ ਆਪਾਂ ਸਾਹ ਹੀ ਨਹੀਂ ਆਕਸੀਜਨ 'ਚ ਲੈ ਪਾ ਰਹੇ, ਆਪਣੇ ਫੇਫੜੇ, ਲੰਗਸ ਅੰਦਰੋਂ ਲੀਵਰ ਤੱਕ ਸਾਰੇ ਦਿੱਕਤ ਨੂੰ, ਦਿਮਾਗ ਨੂੰ ਵੀ ਆਕਸੀਜਨ ਚਾਹੀਦੀ ਹੁੰਦੀ ਹੈ, ਜਾਂਦੀ ਉੱਥੋਂ ਕਾਰਬਨ ਡਾਈਆਕਸਾਈਡ ਆ, ਤਾਂ ਆਪਣਾ ਸਰੀਰ ਕਿਵੇਂ ਤੰਦਰੁਸਤ ਰਹੂਗਾ ਜੀ?
ਹੂੰ ਠੀਕ ਹੈ।
ਚਾਹੇ ਲੀਵਰ ਫੈਟੀ ਆ। ਹੁਣ ਕਈ ਬਹੁਤ ਸੱਜਣ ਸਾਡੇ ਕੋਲ ਆਉਂਦੇ ਆ, ਉਹ ਕਹਿੰਦੇ ਸਾਰੀ ਜ਼ਿੰਦਗੀ ਅਸੀਂ ਕੋਈ ਨਸ਼ਾ ਨਹੀਂ ਕੀਤਾ, ਕੋਈ ਡਰੱਗਸ ਨਹੀਂ ਲਿਆ, ਸ਼ਰਾਬ ਨਹੀਂ ਪੀਤੀ, ਮੀਟ ਅਸੀਂ ਨਹੀਂ ਖਾਂਦੇ, ਹੈਵੀ ਅਸੀਂ ਨਹੀਂ ਖਾਂਦੇ, ਸਾਡਾ ਲੀਵਰ ਫੈਟੀ ਕਿਉਂ ਆ? ਜਦੋਂ ਉਹਨਾਂ ਤੋਂ ਸਾਰਾ ਕੁਝ ਪੁੱਛੀ ਦੀ ਹਿਸਟਰੀ ਪਿੱਛੇ ਤੁਸੀਂ ਕਿਵੇਂ ਦੇ ਵਾਤਾਵਰਨ 'ਚ ਰਹਿੰਦੇ ਹੋ, ਸੌਂਦੇ ਕਿਹੋ ਜਿਹੇ ਵਾਤਾਵਰਨ ਦੇ ਵਿੱਚੋਂ ਆ, ਤਾਂ ਨਿਕਲ ਕੇ ਇਹੀ ਕਾਰਨ ਆਉਂਦਾ ਜੀ, ਸਾਡਾ ਰਹਿਣ ਸਹਿਣ ਹੀ ਸਾਰਾ ਕੁਝ ਅਪਸੈਟ ਹੋ ਚੁੱਕਿਆ ਅਤੇ ਇਹਦੇ ਹੀ ਮੇਨ ਕਾਰਨ ਹੈ ਆਪਣੇ ਲੀਵਰ ਫੈਟੀ ਹੋਣ ਦੇ।
ਹੂੰ
ਲੀਵਰ ਫੈਟੀ ਹੋਣ ਤੋਂ ਨਾਲ ਹੀ ਕੌਂਸਟੀਪੇਸ਼ਨ ਹੁੰਦੀ ਹੈ, ਲੀਵਰ ਫੈਟੀ ਹੋਣ ਨਾਲ ਹੀ ਸ਼ੂਗਰ ਹੁੰਦਾ ਹੈ, ਲੀਵਰ ਫੈਟੀ ਹੋਣ ਨਾਲ ਤਮਾਮ ਬਿਮਾਰੀਆਂ ਜਿਹਨੂੰ ਆਪਾਂ ਕਹਿ ਲਈਏ ਸੱਤ ਤਰ੍ਹਾਂ ਦੇ ਧਾਤੂ ਆ ਆਪਣਾ ਲੀਵਰ ਪ੍ਰੋਡਿਊਸ ਕਰਦਾ, ਅਤੇ ਉਹਨਾਂ 'ਚੋਂ ਇੱਕ ਅੱਧੀ ਵੀ ਵਿਗੜ ਜਾਵੇ ਤਾਂ ਸਾਰਾ ਸਿਸਟਮ ਆਪਣਾ ਬਾਡੀ ਦਾ ਖਰਾਬ ਹੋ ਜਾਂਦਾ ਜੀ। ਮੁੱਖ ਇੰਜਣ ਹੈ ਜੀ ਇਹ ਆਪਣੀ ਬਾਡੀ ਦਾ ਲੀਵਰ ਹੈ ਜੋ।
ਅੱਛਾ, ਫਿਰ ਤੁਸੀਂ ਕਹਿ ਰਹੇ ਹੋ ਕਿ ਜਿਹੜਾ ਮੁੱਖ ਇੰਜਨ ਹੈਗਾ, ਫਿਰ ਜਿਹੜੇ ਜੇਕਰ ਕਿਸੇ ਦਾ ਲੀਵਰ 'ਚ ਕੋਈ ਪ੍ਰੋਬਲਮ ਹੈ ਫਿਰ ਸ਼ੂਗਰ ਵੀ ਹੋ ਸਕਦੀ ਹੈ ਜੀ ਉਹਨੂੰ?
ਬਿਲਕੁਲ ਹੋ ਸਕਦੀ ਹੈ ਜੀ, ਮੇਨ ਕਾਰਨ ਹੀ ਲੀਵਰ ਫੈਟੀ ਹੋਣਾ, ਲੀਵਰ ਤੋਂ ਹੀ ਸ਼ੁਰੂਆਤ ਹੁੰਦੀ ਹੈ।
ਲੱਛਣ ਕੀ ਹੁੰਦੇ ਨੇ ਜੀ? ਮਤਲਬ ਚਲੋ ਇੱਕ ਨੂੰ ਤਾਂ ਸ਼ੂਗਰ ਹੋ ਗਈ, ਅੱਗੇ ਜਿਹੜੇ ਕਿਨਾਰੇ ਤੇ ਖੜੇ ਨੇ ਜਿਨ੍ਹਾਂ ਦਾ ਲੀਵਰ ਖਰਾਬ ਹੋਇਆ ਹੁਣੇ ਹੁਣੇ ਤੇ ਸ਼ੂਗਰ ਦੀ ਤਿਆਰੀ ਹੈ, ਉਹ ਸਾਨੂੰ ਕਿਵੇਂ ਪਤਾ ਲੱਗੇ ਜੀ?
ਦੇਖੋ ਸਰ, ਜਦੋਂ ਲੀਵਰ ਫੈਟੀ ਹੋ ਜਾਂਦਾ ਹੈ, ਲੀਵਰ ਫੈਟੀ ਹੋਣ ਨਾਲ ਲੀਵਰ ਦੇ ਉੱਤੇ ਆਪਣੀ ਚਰਬੀ ਜਮ੍ਹਾਂ ਹੋ ਜਾਂਦੀ ਹੈ, ਫੈਟ ਜਿਹਨੂੰ ਕਹਿੰਦੇ ਆ।
ਉਹ ਬਿਲਕੁਲ ਆਪਣਾ ਸੰਭਾਲ ਨਹੀਂ ਪਾਉਂਦਾ ਹੈ ਕਿਸੇ ਚੀਜ਼ ਨੂੰ ਵੀ ਹੈਗਾ, ਨਾ ਸ਼ੂਗਰ ਨੂੰ ਨਾ ਕਿਸੇ ਹੋਰ ਚੀਜ਼ ਨੂੰ। ਜਦੋਂ ਲੀਵਰ ਫੈਟੀ ਹੋ ਜਾਂਦਾ, ਚਰਬੀ ਉਹਦੇ 'ਤੇ ਚੜ੍ਹ ਜਾਂਦੀ ਹੈ, ਤਾਂ ਸ਼ੂਗਰ ਆਪਣੇ ਆਪ ਵਧਣ ਲੱਗ ਜਾਂਦੀ ਹੈ।
ਮਤਲਬ ਲੀਵਰ ਕੰਮ ਕਰਨਾ ਬੰਦ ਕਰ ਜਾਂਦਾ ਜਾਂ ਘਟ ਜਾਂਦਾ?
ਘੱਟ ਜਾਂਦਾ ਜੀ, ਕਰਦਾ ਤਾਂ ਹੈਗਾ, ਘੱਟ ਕਰਦਾ।
ਠੀਕ ਹੈ,
ਇਸ ਕਰਕੇ ਉਹ ਸ਼ੂਗਰ ਨੂੰ ਸੰਭਾਲ ਨਹੀਂ ਪਾਉਂਦਾ ਤਾਂ ਬੰਦਾ ਡਾਇਬਟਿਕ ਹੋ ਜਾਂਦਾ, ਜਿਹਨੂੰ ਡਾਇਬਟੀਜ਼ ਕਹਿ ਦਿੰਦੇ ਹਾਂ ਆਪਾਂ। ਇਹ ਉੱਥੋਂ ਹੀ ਸ਼ੁਰੂਆਤ ਹੁੰਦੀ ਹੈ ਜੀ ਹਰੇਕ ਚੀਜ਼ ਦੀ।
ਤੁਹਾਡੇ ਕੋਲ ਕੋਈ ਨੁਸਖਾ ਫਾਰਮੂਲਾ ਹੈ ਜੀ ਜਿਹਦੇ ਨਾਲ ਮਤਲਬ ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਕੰਟਰੋਲ 'ਚ ਰੱਖ ਸਕੀਏ?
ਜੀ ਬਿਲਕੁਲ ਹੈਗਾ, ਵਿਸਥਾਰ ਤੁਹਾਨੂੰ ਮੈਡਮ ਵੀ ਦੱਸ ਦੇਣਗੇ। ਸਾਡਾ ਅੱਠ ਚੀਜ਼ਾਂ ਤੋਂ ਤਿਆਰ ਕੀਤਾ ਹੋਇਆ ਚੂਰਨ ਹੈ ਜੀ, ਇਹਨੂੰ ਸੰਸਕ੍ਰਿਤ ਭਾਸ਼ਾ ਵਿੱਚ ਕਹਿੰਦੇ ਆ ਯਕ੍ਰਿਤ ਪਲਿਹੰਤਿਕ ਚੂਰਨ।
ਓਕੇ
ਇਹ ਅੱਠ ਚੀਜ਼ਾਂ ਤੋਂ ਤਿਆਰ ਹੈ ਜੀ। ਮਕੋਏ, ਭਰਿੰਗਰਾਜ, ਕਾਸ਼ਨੀ, ਕਾਲਮੇਘ, ਇਹ ਜਿਹੀਆਂ ਅੱਠ ਜੜੀ ਬੂਟੀਆਂ ਤੋਂ ਇਹ ਤਿਆਰ ਸਾਡਾ ਪਾਊਡਰ ਹੈ। ਪਲੱਸ ਅਸੀਂ ਨਾਲ ਪੀਣ ਵਾਲਾ ਸਿਰਪ ਦਿੰਦੇ ਹਾਂ ਨਾਲ ਜੀ। ਅਗਰ ਤਾਂ ਏ ਗ੍ਰੇਡ ਹੈ ਫਿਰ ਤਾਂ ਪੰਦਰਾਂ ਵੀਹ ਦਿਨ 'ਚ ਠੀਕ ਹੋ ਜਾਂਦਾ ਜੀ।
ਜੀ।
ਈਵਨ ਕਿ ਤੁਸੀਂ ਸੁਣ ਕੇ ਹੈਰਾਨ ਹੋਵੇ, ਲੀਵਰ ਸੋਰਾਇਸਿਸ ਤੱਕ ਦੀ ਵੀ ਅਗਰ ਸਮੱਸਿਆ ਹੈ ਤਾਂ ਇਸੇ ਨੁਸਖੇ ਨਾਲ ਠੀਕ ਹੁੰਦੀ ਹੈ ਜੀ। ਜਿੰਨਾ
ਨਹੀਂ, ਇਹ ਇਹ ਲਿਕੁਇਡ ਨਾਲ ਜੀ
ਆਹ ਲਿਕੁਇਡ ਤੇ ਪਲੱਸ ਇਹ ਚੂਰਨ ਜੀ, ਜਿਹੜਾ ਯਕ੍ਰਿਤ ਪਲਿਹੰਤਿਕ ਚੂਰਨ।
ਕਿਵੇਂ ਕਿਵੇਂ ਲੈਣਾ ਕਿਵੇਂ ਹੋਊਗਾ ਜੀ?
ਇਹਦਾ ਇੱਕ ਚਮਚ ਸਵੇਰੇ ਪਾਊਡਰ ਦਾ ਜੀ, ਇੱਕ ਚਮਚ ਸ਼ਾਮ ਨੂੰ, ਤੇ ਤਿੰਨ ਚਮਚ ਇਸ ਦੇ ਲਿਕੁਇਡ ਦੇ ਸਵੇਰੇ ਤੇ ਤਿੰਨ ਚਮਚ ਸ਼ਾਮ ਨੂੰ। ਤੁਸੀਂ ਰੈਗੂਲਰ ਯੂਜ਼ ਕਰੋ, ਮਿੱਠੇ ਤੋਂ ਤੋਂ ਹੈਵੀ ਚੀਜ਼ਾਂ ਤੋਂ ਪਰਹੇਜ਼ ਕਰੋ। ਪੰਦਰਾਂ ਵੀਹ ਦਿਨ ਦੇ ਵਿੱਚ ਹੀ ਤੁਹਾਡਾ ਲੀਵਰ ਫੈਟੀ ਹੈ ਬਿਲਕੁਲ ਠੀਕ ਹੋ ਜਾਊਗਾ ਜੀ।
ਜੀ ਜੀ ਚਲੋ, ਅਸੀਂ ਤੁਹਾਡੇ ਕੋਲੋਂ ਪੁੱਛਾਂਗੇ, ਹੋਰ ਵੀ ਸਮਝਾਂਗੇ ਜਿਨ੍ਹਾਂ ਲੀਵਰ ਤੋਂ ਇਲਾਵਾ ਜਿਨ੍ਹਾਂ ਨੂੰ ਕਬਜ਼ ਹੈਗੀ ਹੈ, ਜਿਨ੍ਹਾਂ ਦਾ ਪੇਟ ਆਕੜਿਆ, ਉਹ ਤੁਹਾਡੇ ਕੋਲੋਂ ਅਸੀਂ ਲਵਾਂਗੇ। ਇੱਕ ਵਾਰ ਮੁੜ ਤੋਂ ਅਸੀਂ ਹਰਪ੍ਰੀਤ ਜੀ ਨਾਲ ਜੁੜਦੇ ਹਾਂ। ਹਰਪ੍ਰੀਤ ਜੀ, ਫਿਰ ਜਿਹੜੀ ਪ੍ਰੋਬਲਮ ਹੈਗੀਆਂ ਨੇ, ਜਿਹੜੀਆਂ ਪ੍ਰੋਬਲਮਸ ਗਿਣਾਈਆਂ ਨੇ, ਪਹਿਲਾਂ ਜ਼ਿਆਦਾਤਰ ਮਰਦਾਂ ਦੇ ਵਿੱਚ ਹੁੰਦੀਆਂ ਸੀ, ਹੁਣ ਤੇ ਔਰਤਾਂ ਦੇ ਵਿੱਚ ਵੀ ਆਮ ਕਰਕੇ ਦੇਖਣ ਨੂੰ ਮਿਲ ਜਾਂਦੀਆਂ ਨੇ ਜੀ।
ਬਿਲਕੁਲ ਸਰ, ਜਿੱਦਾਂ ਫੈਟੀ ਲੀਵਰ ਹੈ, ਆਪਾਂ ਕਹਿੰਦੇ ਸੀ ਕਿ ਜਿਵੇਂ ਮੈਨ ਦੇ ਵਿੱਚ ਹੁੰਦੀਆਂ ਨੇ ਕਿ ਉਹ ਜ਼ਿਆਦਾ ਮਤਲਬ ਅਡਿਕਟ ਹੁੰਦੇ ਨੇ ਜਾਂ ਕੋਈ ਨਸ਼ਾ ਕਰਦੇ ਨੇ ਕਿ ਉਹਨਾਂ ਦੇ ਵਿੱਚ ਪਾਈਆਂ ਜਾਂਦੀਆਂ ਨੇ, ਪਰ ਹੁਣ ਸਾਡਾ ਲਾਈਫ ਸਟਾਈਲ ਚੇਂਜ ਹੋਣ ਕਰਕੇ ਜਿਹੜੀ ਹੈ ਇਹ ਵੂਮਨ ਦੇ ਵਿੱਚ ਵੀ ਆ ਗਈਆਂ। ਲਾਈਫ ਸਟਾਈਲ ਦੇ ਨਾਲ ਤਾਂ ਸਾਨੂੰ ਐਕਸਰਸਾਈਜ਼ ਜਿਵੇਂ ਕਹਿ ਲਓ ਜਾਂ ਘਟਦੀ ਜਾ ਰਹੀ ਹੈ, ਜੰਕ ਫੂਡ ਦਾ ਸੇਵਨ ਵੱਧਦਾ ਜਾ ਰਿਹਾ। ਸਾਨੂੰ ਕਿਉਂ ਸੜਕਾਂ ਤੇ ਵੱਧ ਗਏ, ਸਵੀਗੀ ਜ਼ੋਮੈਟੋ ਸਾਨੂੰ ਕਿਉਂ ਦਿਖਦੇ ਨੇ, ਕਿਤੇ ਬਾਹਰ ਨਿਕਲੋ, ਕਿਉਂਕਿ ਉਹ ਤਾਂ ਹੀ ਦਿਖਦੇ ਨੇ ਜੇ ਲੋਕ ਉਹਨੂੰ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਮੰਗਵਾਉਂਦੇ ਨੇ। ਔਰ ਅਸੀਂ ਜਾਣੇ ਅਣਜਾਣੇ ਦੇ ਵਿੱਚ ਆਪਣੇ ਕੋਲੋਂ ਜ਼ਿਆਦਾ ਪੈਸੇ ਖਰਚ ਕਰਕੇ ਇੱਕ ਤਾਂ ਪੈਸੇ ਮਨੀ ਵੇਸਟੇਜ ਕਰ ਰਹੇ ਹਾਂ, ਉਲਟਾ ਆਪਣਾ ਸਰੀਰ ਬੋਡੀ ਨੂੰ ਵੇਸਟ ਕਰ ਰਹੇ ਹਾਂ ਅੰਦਰ ਪਾ ਕੇ, ਜਿਹਦੀ ਕਿ ਕੋਈ ਰਿਪਲੇਸਮੈਂਟ ਨਹੀਂ ਹੈਗੀ। ਧਨ ਤਾਂ ਗਿਆ, ਚਲੋ ਕੰਮ ਕਰਕੇ ਬੰਦਾ ਦੁਬਾਰਾ ਵੀ ਕਮਾ ਲੂਗਾ, ਪਰ ਇਹਦੀ ਬੋਡੀ ਦੀ ਕੋਈ ਰਿਪਲੇਸਮੈਂਟ ਨਹੀਂ ਹੈ। ਤਾਂ ਉਹਦੇ ਲਈ ਕੀ ਹੈ, ਅਸੀਂ ਜਿੰਨੀਆਂ ਆਪਣੀਆਂ ਨੈਚੁਰਲ ਚੀਜ਼ਾਂ ਦੇ ਨਾਲ ਜੁੜਾਂਗੇ, ਘਰ ਦੇ ਆਪਣੇ ਨਾਰਮਲ ਫਰੂਟ, ਦਾਲ, ਸਬਜ਼ੀ, ਰੋਟੀ, ਇਹਦੇ ਤੇ ਖਰਚਾ ਵੀ ਜ਼ਿਆਦਾ ਨਹੀਂ ਆਉਂਦਾ ਤੇ ਸਾਡੇ ਸਰੀਰ 'ਚ ਵੀ ਇਹ ਇਨਵੈਸਟਮੈਂਟ ਹੁੰਦੀ ਹੈ, ਬੰਦਾ ਲੌਂਗ ਲਾਈਫ ਜਿਉਂਦਾ।
ਜੀ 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 ਅੱਛਾ, ਤੇ ਫਿਰ ਇੱਕ ਹੋਰ ਬੜਾ ਅਹਿਮ ਸਵਾਲ ਹੈ। ਅੱਜ ਕੱਲ੍ਹ ਜਿਹੜੀਆਂ ਲੇਡੀਜ਼ ਹੈਗੀਆਂ ਨੇ, ਉਹ ਕਹਿੰਦੇ ਵੀ ਸਾਡੇ ਸੁਭਾਅ 'ਚ ਸਾਡਾ ਖਰਾਬ ਲੀਵਰ ਹੋਇਆ ਸੀ, ਹੋਈ ਸਾਨੂੰ ਸ਼ੂਗਰ ਹੈ, ਪ੍ਰੋਬਲਮ ਸਾਡੇ ਪੇਟ 'ਚ ਹੈ, ਪਤਾ ਨਹੀਂ ਚਿੜਚਿੜਾਪਨ ਅਸੀਂ ਕਦੋਂ ਸਾਡੇ ਸੁਭਾਅ ਦਾ ਹਿੱਸਾ ਬਣ ਗਿਆ, ਉਹ ਕੀ ਕਾਰਨ ਹੁੰਦਾ ਜੀ?
ਉਹ ਸਰ ਹੁਣ ਜਦੋਂ ਸਰੀਰ ਬੋਡੀ ਕੰਮ ਨਹੀਂ ਕਰਦੀ, ਸਰੀਰ 'ਚ ਐਨਰਜੀ ਨਹੀਂ, ਬਾਡੀ ਨੂੰ ਕੰਮ ਕਰਨ ਵਾਸਤੇ ਐਨਰਜੀ ਦੀ ਲੋੜ ਹੈ, ਊਰਜਾ ਦੀ ਲੋੜ ਹੈ ਹਰ ਸਾਡੇ ਅੰਗ ਨੂੰ ਜਾਂ ਸਾਨੂੰ ਕੰਮ ਕਰਨ ਵਾਸਤੇ।
ਹੂੰ
ਜਦੋਂ ਲਿਵਰ ਫੈਟੀ ਹੋ ਗਿਆ, ਇਹ ਸ਼ੁਰੂਆਤ ਸਟੇਜ ਹੈ। ਇੱਥੇ ਬਦਕਿਸਮਤੀ ਦੀ ਗੱਲ ਇਹ ਹੈ ਕਿ ਅਸੀਂ ਫੈਟੀ ਲਿਵਰ ਨੂੰ ਇਗਨੋਰ ਕਰਦੇ ਹਾਂ। ਸਾਡੇ ਕੋਲ ਇੱਥੇ ਵੀ ਆ ਕੇ ਲੋਕ ਕਹਿੰਦੇ ਨੇ, ਜਾਂ ਕਿਸੇ ਨੂੰ ਬਹੁਤ ਜ਼ਿਆਦਾ ਸ਼ੂਗਰ ਹੈ ਸਪੋਜ਼, ਮੈਂ ਤੁਹਾਨੂੰ ਐਗਜ਼ਾਮਪਲ ਦੇ ਰਹੀ ਹਾਂ, ਉਹ ਕਹਿਣਗੇ ਮੈਡਮ ਸਾਨੂੰ ਸ਼ੂਗਰ ਦੀ ਦਵਾਈ ਦੇ ਦਿਓ।
ਹੂੰ ਜੀ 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 ਜੀ
ਪਰ ਜਦੋਂ ਅਸੀਂ ਉਹਨਾਂ ਨਾਲ ਮਤਲਬ ਗੱਲਬਾਤ ਕਰਦੇ ਹਾਂ ਤਾਂ ਗੱਲਬਾਤ ਦੇ ਵਿੱਚ ਉਹਨਾਂ ਦੀਆਂ ਰਿਪੋਰਟਸ ਚੈੱਕ ਕਰਦੇ ਹਾਂ ਤਾਂ ਉਹਨਾਂ ਦੇ ਓ ਟੀ ਪੀ ਟੀ ਲਿਵਰ ਬਹੁਤ ਵਧੇ ਹੁੰਦੇ ਨੇ, ਮਤਲਬ ਲਿਵਰ ਵੀ ਫੈਟੀ ਹੈ। ਉਹਨਾਂ ਦਾ ਜਵਾਬ ਪਤਾ ਅੱਗੋਂ ਕੀ ਹੁੰਦਾ? ਇਹ ਤਾਂ ਜੀ ਮੈਡਮ ਤਿੰਨ ਸਾਲ ਤੋਂ ਹੈ, ਇਹ ਤਾਂ ਜੀ ਤਿੰਨ ਸਾਲ ਤੋਂ ਚੱਲਦਾ ਹੁੰਦਾ ਮੇਰਾ ਫੈਟੀ ਲਿਵਰ, ਇਹਦੀ ਤਾਂ ਇਹਦੇ ਕਰਕੇ ਤਾਂ ਬਸ ਮੈਂ ਖਾਲੀ ਪੇਟ ਕੈਪਸੂਲ ਲੈ ਲੈਂਦਾ ਔਰ ਮੈਨੂੰ ਭੁੱਖ ਭੱਖ ਵੀ ਘੱਟੇ ਲੱਗਦੀ ਹੈ, ਪਰ ਤੁਸੀਂ ਮੇਰਾ ਸ਼ੂਗਰ ਬਹੁਤ ਵੱਧਦਾ, ਇਹਦਾ ਇਲਾਜ ਕਰ ਦਿਓ।
ਓਕੇ, ਜੀ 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 ਜੀ
ਉੱਥੇ ਪ੍ਰੋਬਲਮ ਆਉਂਦੀ ਹੈ। ਤਾਂ ਕਿਉਂ ਨਹੀਂ ਆਪਾਂ ਸ਼ੁਰੂ ਤੋਂ ਹੀ ਜਿਹੜਾ ਪ੍ਰਾਇਮਰੀ ਸਟੇਜ ਤੇ, ਅਗਰ ਪੇਟ ਦੇ ਵਿੱਚ ਪ੍ਰਾਇਮਰੀ ਸਟੇਜ ਕੀ ਹੈ ਮੈਂ ਤੁਹਾਨੂੰ ਉਹ ਵੀ ਦੱਸਦੀ ਹਾਂ। ਅਗਰ ਗੈਸ ਬਣਦੀ ਹੈ, ਥੋੜ੍ਹੀ ਜਿਹੀ ਵੀ ਗੈਸ ਹੈ, ਤਾਂ ਉਹਨੂੰ ਉਹਦਾ ਹੱਲ ਇਹਦਾ ਖਾਲੀ ਪੇਟ ਕੈਪਸੂਲ ਨਾ ਸਮਝੋ, ਉਹਦਾ ਹੱਲ ਆਪਣੀਆਂ ਰਸੋਈ 'ਚ ਵੀ ਚੀਜ਼ਾਂ ਪਈਆਂ ਨੇ।
ਹੂੰ
ਅਸੀਂ ਕਈ ਵਾਰ ਆਪਣੇ ਘਰੇਲੂ ਨੁਸਖੇ ਵੀ ਦਿੱਤੇ ਨੇ ਲੀਵਰ ਵਾਸਤੇ, ਤਾਂ ਪ੍ਰਾਇਮਰੀ ਸਟੇਜ ਤੇ ਤਾਂ ਅਸੀਂ ਉੱਥੋਂ ਹੀ ਰਿਵਰਸ ਕਰ ਸਕਦੇ ਹਾਂ।
ਜੀ, ਓਕੇ,
ਪਰ ਅਗਰ ਪ੍ਰੋਬਲਮ ਆ ਗਈ ਤਾਂ ਅਸੀਂ ਆਯੁਰਵੇਦ ਦੇ ਵਿੱਚ ਇਹਦਾ ਬਿਲਕੁਲ ਲਿਵਰ ਸਰੋਸਿਸ ਤੱਕ ਟਰੀਟਮੈਂਟ ਹੈਗਾ।
ਓਕੇ ਜੀ ਜੀ ਅਸੀਂ ਤੁਹਾਡੇ ਕੋਲੋਂ ਪਾਣੀ ਵਾਲਾ ਨੁਸਖਾ ਵੀ ਲਵਾਂਗੇ।
ਹਾਂਜੀ, ਇਹ
ਤੁਸੀਂ ਕਹਿ ਰਹੇ ਹੋ ਵੀ ਬੜਾ ਘੈਂਟ ਵਾਲਾ ਹੈਗਾ, ਪਾਣੀ ਦੇ ਵਿੱਚ ਜਿਹੜੀ ਚੀਜ਼ ਤੁਸੀਂ ਕਹਿ ਰਹੇ ਹੋ ਮਿਲਾਉਣ ਵਾਸਤੇ। ਪਰ ਇੱਕ ਆਖਰੀ ਸਵਾਲ ਵੈ ਜੀ, ਤੁਸੀਂ ਕਹਿ ਰਹੇ ਹੋ ਕਿ ਜਿਹੜੀ ਅਸੀਂ ਕਹਿ ਲਈਏ ਵੀ ਕਬਜ਼ ਹੈਗੀ ਹੈ, ਬੀਪੀ ਹੈਗਾ, ਇਹ ਸਾਡੇ ਘਰਾਂ ਦੇ ਵਿੱਚ ਇਹਨਾਂ ਨੇ ਕਿਹਾ ਵੀ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ, ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਸਾਨੂੰ ਜੇਕਰ ਸਾਨੂੰ ਕਬਜ਼ ਹੋਵੇ ਹੀ ਨਾ, ਸਾਨੂੰ ਸ਼ੂਗਰ ਹੋਵੇ ਨਾ, ਸਾਡਾ ਫੈਟੀ ਲੀਵਰ ਆਵੇ ਹੀ ਨਾ ਟੈਸਟਾਂ ਦੇ ਵਿੱਚ?
ਦੇਖੋ, ਜਿਹੜੀ ਤੁਸੀਂ ਕਬਜ਼ ਦੀ ਗੱਲ ਕਰ ਰਹੇ ਹੋ ਫਾਰੂਕੀ ਸਾਹਿਬ, ਫਾਈਬਰ ਯੁਕਤ ਖਾਣਾ ਖਾਓ ਤੁਸੀਂ। ਆਟਾ ਜਿਹੜਾ ਆਪਾਂ ਛਾਣ ਕੇ ਖਾਂਦੇ ਹਾਂ, ਉਹਦਾ ਬੂਰਾ ਬਚ ਜਾਂਦਾ। ਪਲੀਜ਼ ਮੇਰੀ ਬੇਨਤੀ ਹੈ, ਉਹਨੂੰ ਸਿੱਟਿਆ ਨਾ ਕਰਨ। ਉਹ ਤੋਂ ਬਹੁਤ ਕੁਛ ਮਤਲਬ ਸਵਾਦੀ ਚੀਜ਼ਾਂ ਬਣਦੀਆਂ, ਕੜਾਹ ਤੱਕ ਬਣ ਜਾਂਦਾ ਉਹ ਤੋਂ, ਹੈ ਨਾ, ਉਹ ਯੂਜ਼ ਕਰਨ।
ਠੀਕ ਹੈ,
ਜਾਂ ਫਰੂਟ ਹੈਗੇ ਆ ਕਈ ਇਹੋ ਜਿਹੇ ਜਿਹੜੇ ਮਤਲਬ ਕੌਂਸਟੀਪੇਸ਼ਨ ਨਹੀਂ ਹੋਣ ਦਿੰਦੇ, ਜਿਵੇਂ ਮਤਲਬ ਨਾਸ਼ਪਾਤੀ ਲਾ ਲਓ, ਅੰਜੀਰ ਲਾ ਲਓ, ਆਲੂ ਬੁਖਾਰਾ ਮਿਲ ਜਾਵੇ, ਤਾਜ਼ਾ ਨਹੀਂ ਮਿਲਦਾ, ਸੁੱਕਿਆ ਹੋਇਆ ਆਲੂ ਬੁਖਾਰਾ ਮਿਲ ਜਾਂਦਾ ਜੀ, ਅਤੇ ਆਪਣਾ ਪਪੀਤਾ ਸਭ ਤੋਂ ਬੈਸਟ ਹੈ ਜੀ।
ਠੀਕ ਹੈ, ਹੂੰ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਅਗਰ ਇਹਨਾਂ ਚੀਜ਼ਾਂ 'ਚੋਂ ਨਹੀਂ ਮਿਲਦਾ, ਇਸਬਗੋਲ ਸਭ ਤੋਂ ਵਧੀਆ ਜੀ, ਇਸਬਗੋਲ ਤਾਂ ਆਮ ਹੀ ਮਿਲ ਜਾਂਦਾ ਜੀ।
ਠੀਕ, ਉਹ ਤਾਂ ਆਮ ਹੀ ਮਿਲ ਜਾਂਦਾ। ਜੀ ਜੀ,
ਅਤੇ ਅਗਰ ਤੁਸੀਂ ਪ੍ਰੋਪਰ ਡਾਈਟ ਲੈਣਾ ਚਾਹੁੰਦੇ ਹੋ, ਤੁਸੀਂ ਤੁਸੀਂ ਚਾਹੁੰਦੇ ਵੀ ਹਰੇਕ ਚੀਜ਼ ਉਹਦੇ ਵਿੱਚ ਹੋਵੇ, ਤਾਂ ਉਹ ਆਂਡਾ।
ਓਕੇ,
ਆਂਡੇ ਦੇ ਵਿੱਚ ਹਰੇਕ ਚੀਜ਼ ਹੈ, ਫਾਈਬਰ ਜੋ ਵੀ ਤੁਸੀਂ ਚਾਹੁੰਦੇ ਹੋ, ਵਿਟਾਮਿਨਸ, ਸਾਰਾ ਕੁਝ ਆਂਡੇ ਦੇ ਵਿੱਚ ਹੁੰਦਾ। ਤਾਂ ਮੇਰੀ ਬੇਨਤੀ ਹੈ, ਅਗਰ ਕੋਈ ਵੈਸ਼ਨੂੰ ਹੈਗਾ ਤਾਂ ਉਹਦੀ ਗੱਲ ਹੈ, ਅਗਰ ਜਿਹੜਾ ਨੌ ਆਂਡੇ ਨੂੰ ਜ਼ਰੂਰ ਆਪਣੀ ਡਾਈਟ ਵਿੱਚ ਸ਼ਾਮਲ ਕਰੋ, ਦੋ ਆਂਡੇ ਰੋਜ਼, ਬੱਚਿਆਂ ਨੂੰ ਵੀ ਦਿਓ ਅਤੇ ਆਪ ਵੀ ਲਓ, ਅਗਰ ਤੁਸੀਂ ਫਾਈਬਰ, ਵਿਟਾਮਿਨਸ ਜਾਂ ਸਾਰਾ ਕੁਝ ਭਰਪੂਰ ਮਾਤਰਾ ਚਾਹੁੰਦੇ ਹੋ।
ਜੀ ਜੀ। ਅੱਛਾ ਵੈਜ, ਜੇਕਰ ਤੁਹਾਡੇ ਨਾਲ ਕਿਸੇ ਨੇ ਕੰਸਲਟ ਕਰਨਾ ਹੋਵੇ, ਤੁਹਾਡੇ ਨਾਲ ਰਾਬਤਾ ਕਰਨਾ ਹੋਵੇ, ਕੀ ਢੰਗ ਹੈਗਾ ਜੀ?
ਇਹ ਸਾਡਾ ਹੈਗਾ ਜੀ ਲੁਧਿਆਣਾ ਚੰਡੀਗੜ੍ਹ ਰੋਡ, ਨੇੜੇ ਮੋਰਿੰਡਾ, ਮਾਨ ਸਾਹਿਬ ਦਾ ਪਿੰਡ ਹੈ, ਬੱਬੂ ਮਾਨ ਸਾਹਿਬ ਦਾ ਪਿੰਡ ਹੈ ਜੀ ਖੰਟ, ਬੜਾ ਮਸ਼ਹੂਰ ਪਿੰਡ ਹੈ ਜੀ।
ਹੂੰ ਜੀ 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 ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ।
ਜੀ।
ਤੋਂ ਹੁਣ ਅਸੀਂ ਆਖਿਰ ਦੇ ਵਿੱਚ ਉਹ ਨੁਸਖਾ ਫਾਰਮੂਲਾ ਹਰਪ੍ਰੀਤ ਜੀ ਕੋਲੋਂ ਲੈਣਾ। ਹਰਪ੍ਰੀਤ ਜੀ, ਕਿਹੜਾ ਨੁਸਖਾ ਤੁਸੀਂ ਕਹਿ ਰਹੇ ਵੀ ਤੁਹਾਡੇ ਸਰੀਰ ਦੇ ਰੋਮ ਰੋਮ ਖੋਲ ਦੇਗਾ ਪਾਣੀ ਦੇ ਵਿੱਚ ਜੇਕਰ ਅਸੀਂ ਮਿਲਾ ਕੇ ਲੈਣੀ ਸ਼ੁਰੂ ਕਰ ਦਈਏ ਦਿਨ 'ਚ ਇੱਕ ਵਾਰ ਜਾਂ ਦੋ ਵਾਰ?
ਹਾਂਜੀ ਸਰ, ਇਹ ਜਿਹੜਾ ਸਵਾਲ ਹੈਗਾ ਬੜਾ ਹੀ ਵਧੀਆ।
ਹੂੰ
ਆਪਾਂ ਇੰਟਰਨੈਟ ਤੇ ਬਹੁਤ ਹੀ ਇਸ ਚੀਜ਼ ਦਾ ਪਾਣੀ ਨੂੰ ਲੈ ਕੇ ਬੜੇ ਸਾਡੇ, ਅਸੀਂ ਵੀ ਵੈਦ ਭਰਾ, ਅਸੀਂ ਵੀ ਰਿਕਮੈਂਡ ਕਰਦੇ ਹਾਂ ਤੇ ਵਿਚਾਰੇ ਸੁਣਨ ਵਾਲੇ ਵੀ ਉਹਦੇ 'ਚ ਪਏ ਰਹਿੰਦੇ ਨੇ ਸਸਪੈਂਸ ਦੇ ਵਿੱਚ ਕਿ ਕਿੱਦਾਂ, ਕੋਈ ਕਹਿੰਦਾ ਜ਼ਿਆਦਾ ਪਾਣੀ ਪੀਓ, ਇਹ ਪੀਓ, ਉਹ ਪੀਓ।
ਜੀ ਜੀ ਜੀ
ਪਰ ਇੱਥੇ ਕੀ ਹੈ, ਪਾਣੀ ਪੀਣਾ ਤਾਂ ਜਿਵੇਂ ਬਹੁਤ ਜ਼ਰੂਰੀ ਹੈ, ਇਹ ਤਾਂ ਨੋ ਡਾਊਟ।
ਠੀਕ ਹੈ,
ਸਾਰੇ ਟੌਕਸਿਨ, ਸਾਰੀ ਇਨਫਲਾਮੇਸ਼ਨ, ਸਾਰੇ ਜ਼ਹਿਰੀਲੇ ਤੱਤ ਸਰੀਰ ਦੇ ਵਿੱਚੋਂ ਪਾਣੀ ਨੇ ਹੀ ਕੱਢਣੇ ਨੇ।
ਠੀਕ ਹੈ।
ਪਰ ਹੁਣ ਇੱਕ ਨਵਾਂ ਜਿਹੜਾ ਸ਼ਬਦ ਆਇਆ, ਆਪਾਂ ਸੁਣਦੇ ਹਾਂ ਅਲਕਲਾਈਨ ਵਾਟਰ, ਹਨਾ, ਕਿ ਇਹ ਪੀਓ, ਇਹ ਸਾਨੂੰ ਕੈਂਸਰ ਵਰਗੀਆਂ ਬਿਮਾਰੀਆਂ ਤੋਂ ਜਿਹੜਾ ਦੂਰ ਰੱਖਦਾ, ਨਿਜਾਤ ਦਿਵਾਉਂਦਾ ਜਾਂ ਦੂਰ ਰੱਖਦਾ।
ਜੀ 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 ਨਿਜਾਤ ਦਵਾਉਂਦੇ। ਠੀਕ ਠੀਕ ਹੈ।
ਉਹ ਅਲਕਲਾਈਨ ਆਪਾਂ ਕਰ ਕਿਵੇਂ ਸਕਦੇ ਹਾਂ? ਕਈ ਲੋਕ ਇਹਦੇ ਵਿੱਚ ਵੀ ਜਿਹੜਾ ਸਸਪੈਂਸ ਦੇ ਵਿੱਚ ਰਹਿੰਦੇ ਨੇ।
ਹੂੰ
ਅਲਕਲਾਈਨ ਵਾਟਰ ਦਾ ਫਾਇਦਾ ਕੀ ਹੈ? ਜੇ ਆਪਾਂ ਸਿੰਪਲ ਪਾਣੀ ਪੀਂਦੇ ਹਾਂ ਤਾਂ ਉਹ ਆਪਣਾ ਕਿਡਨੀਆਂ ਦੇ ਥਰੂ ਟੌਕਸਿਨ ਜਿਹੜੇ ਬਾਹਰ ਕੱਢ ਦਿੰਦਾ, ਨਿਕਲ ਜਾਂਦਾ। ਜਦੋਂ ਆਪਾਂ ਅਲਕਲਾਈਨ ਕਰਕੇ ਪਾਣੀ ਦੇ ਵਿੱਚ ਕਿਸੇ ਚੀਜ਼ ਦੀ ਮਿਲਾਵਟ ਕਰਕੇ ਪੀਂਦੇ ਹਾਂ ਤਾਂ ਉਹ ਸਰੀਰ ਦੇ ਹਰੇਕ ਸੈੱਲ ਤੱਕ ਪਹੁੰਚਦਾ।
ਹੂੰ ਓਕੇ।
ਇਹ ਇਹਦੀ ਜਿਹੜੀ ਹੈ ਮਤਲਬ ਅਲਕਲਾਈਨ ਵਾਟਰ ਦਾ ਬੈਨੀਫਿਟ ਹੈ।
ਅਲਕਲਾਈਨ ਵਾਟਰ, ਪਰ ਪਰ ਅਲਕਲਾਈਨ ਵਾਟਰ ਤੇ ਬੜਾ ਮਹਿੰਗਾ ਹੈ ਜੀ, ਬਹੁਤ ਵੱਡੇ ਵੱਡੇ ਉਹ ਪਲਾਂਟ ਲੱਗੇ ਹੋਏ ਨੇ, ਕੋਈ ਮਤਲਬ ਨਾਮ ਤਾਂ ਨਹੀਂ ਚਲੋ ਮੈਂ ਲੈਣਾ ਚਾਹਾਂਗਾ, ਵੱਡੇ ਵੱਡੇ ਮਸ਼ੀਨਾਂ ਨੇ, ਤਾਂ ਸਾਡੀ ਪਹੁੰਚ 'ਚ ਕਿੱਥੇ ਆ ਜਾਣਗੀਆਂ ਜੀ ਦੋ ਦੋ ਲੱਖ ਦੀਆਂ ਜਾਂ ਪੰਜਾਹ ਪੰਜਾਹ ਹਜ਼ਾਰ ਦਾ ਜਿਹੜਾ ਉਹ ਮਸ਼ੀਨ 'ਚ ਚੱਲੀਆਂ ਹੋਈਆਂ ਨੇ।
ਨਹੀਂ ਸਰ, ਪਹੁੰਚ ਵਾਲੀ ਤਾਂ ਆਪਾਂ ਗੱਲ ਹੀ ਨਹੀਂ ਕਰਦੇ, ਆਪਾਂ ਤਾਂ ਇੱਥੇ ਸਿੰਪਲ ਗੱਲਾਂ ਕਰਦੇ ਹਾਂ।
ਹੂੰ
ਜਿੰਨਾ ਆਪਾਂ ਕੁਦਰਤ ਦੇ ਨੇੜੇ ਤੇ ਸਸਤੀਆਂ ਚੀਜ਼ਾਂ ਦੇ ਨੇੜੇ ਰਹਾਂਗੇ, ਅਸੀਂ ਬਿਮਾਰੀ ਯੁਕਤ ਜਿਹੜੇ ਆ ਆਪਣੇ ਸਰੀਰ ਨੂੰ ਰੱਖ ਸਕਦੇ ਹਾਂ।
ਹੂੰ
ਅਲਕਲਾਈਨ ਆਪਾਂ ਕਿਵੇਂ ਕਰ ਸਕਦੇ ਹਾਂ?
ਜੀ
ਹੁਣ ਸਭ ਤੋਂ ਵੱਡੀ ਗੱਲ ਸਾਡੇ ਕੋਲੇ ਇੱਥੇ ਹੈਗਾ, ਜਿਵੇਂ ਇੱਕ ਗਲਾਸ ਪਾਣੀ ਲਓ ਤੁਸੀਂ, ਇਹਦੇ ਵਿੱਚ ਪਹਾੜੀ ਨਮਕ, ਇਹ ਸਾਡੇ ਕੋਲ ਪਹਾੜੀ ਨਮਕ ਹੈ,
ਠੀਕ ਹੈ, ਅੱਛਾ ਜੀ,
ਥੋੜਾ ਜਿਹਾ ਐਡ ਔਨ ਕਰ ਲਓ
ਠੀਕ ਹੈ
ਆਪਣਾ, ਜਾਂ ਕੁਆਟਰ ਜਿਹੜੀ ਹੈ ਚਮਚ ਇਹਦਾ ਐਡ ਕਰ ਲਓ ਇਹਦੇ ਵਿੱਚ, ਔਰ ਇਹਨੂੰ ਮਿਕਸ ਕਰਕੇ ਜਿਹੜਾ ਹੈ ਪੀ ਲਓ।
ਠੀਕ ਹੈ। ਇਹ ਜਾਂਦੇ ਜਾਂਦੇ ਘੁਲ ਗਏ ਜੀ।
ਹਾਂਜੀ, ਇਹ ਸਾਰੇ ਇਹ ਵੀ ਨਹੀਂ ਕਿ ਇਹਨੂੰ ਖਾਲੀ ਪੇਟ ਪੀਣਾ, ਇਹਨੂੰ ਤੁਸੀਂ ਕਿਸੇ ਵੀ ਟਾਈਮ ਦਿਨ ਦੇ ਵਿੱਚ ਪੀ ਸਕਦੇ ਹੋ।
ਠੀਕ ਹੈ, ਠੀਕ ਹੈ,
ਇੱਕ ਤਾਂ ਇਹ ਤਰੀਕਾ ਹੋ ਗਿਆ ਅਲਕਲਾਈਨ ਕਰਨ ਦਾ। ਦੂਜਾ, ਅਗਰ ਘਰ ਦੇ ਵਿੱਚ ਨਿੰਬੂ ਹੈਗਾ, ਘਰਾਂ 'ਚ ਲੱਗੇ ਹੋਏ ਨੇ ਲੋਕ, ਬਹੁਤ ਅਵੇਅਰ ਹੋਏ ਨੇ ਕੋਵਿਡ ਤੋਂ ਬਾਅਦ, ਹੁਣ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਨਿੰਬੂ ਦਾ ਬੂਟਾ ਘਰ 'ਚ ਨਹੀਂ ਹੁੰਦਾ, ਤੇ ਉਹ ਪਾ ਕੇ ਆਪਾਂ ਅੱਧਾ ਨਿੰਬੂ ਪਾ ਕੇ ਵੀ ਇਹਨੂੰ ਅਲਕਲਾਈਨ ਕਰ ਸਕਦੇ ਹਾਂ।
ਠੀਕ ਹੈ। ਨਹੀਂ ਨਹੀਂ, ਠੀਕ ਗੱਲ ਹੈ। ਠੀਕ ਹੈ,
ਤੀਸਰਾ ਕੀ ਹੈ, ਬੇਕਿੰਗ ਪਾਊਡਰ, ਥੋੜਾ ਜਿਹਾ ਥੋੜਾ ਜਿਹਾ ਜਿਵੇਂ ਥੋੜਾ ਜਿਹਾ ਮਿੱਠਾ ਸੋਡਾ ਪਾ ਕੇ ਆਪਾਂ ਆਪਣੇ ਪਾਣੀ ਨੂੰ ਅਲਕਲਾਈਨ ਕਰ ਸਕਦੇ ਹਾਂ।
ਓਕੇ। ਮਿੱਠਾ ਸੋਡਾ। ਠੀਕ ਹੈ।
ਔਰ ਹੁਣ ਇੱਥੇ ਕੁਝ ਸਰੋਤੇ ਇਹ ਵੀ ਕਹਿਣਗੇ ਕਿ ਸਾਨੂੰ ਜਿਨ੍ਹਾਂ ਨੂੰ ਹਾਈ ਬੀਪੀ ਦੀ ਸਮੱਸਿਆ, ਉਹ ਸਹੀ ਨੇ ਇੱਥੇ, ਜਿਨ੍ਹਾਂ ਨੂੰ ਮਤਲਬ ਬਲੱਡ ਪ੍ਰੈਸ਼ਰ ਬਹੁਤ ਜ਼ਿਆਦਾ ਹਾਈ ਲੈਵਲ ਤੇ ਹੈ ਜਾਂ ਕੋਈ ਹਾਰਟ ਪੇਸ਼ੈਂਟ ਨੇ, ਉਹ ਜ਼ਰੂਰ ਅਗਰ ਅਲਕਲਾਈਨ ਕਰਨਾ ਤਾਂ ਨਮਕ ਤੋਂ, ਨਮਕ ਵਾਲੀ ਆਪਸ਼ਨ ਤੋਂ ਹਟ ਕੇ ਉਹ ਨਿੰਬੂ ਨਿੰਬੂ ਵਾਲੀ ਆਪਸ਼ਨ ਤੇ ਜਾ ਸਕਦੇ ਨੇ ਜਾਂ ਮਿੱਠੇ ਸੋਡੇ ਵਾਲੀ ਆਪਸ਼ਨ ਤੇ ਜਾ ਸਕਦੇ ਨੇ।
ਹੂੰ ਜੀ ਜੀ ਮਿੱਠਾ ਸੋਡਾ ਵਾਲੇ। ਠੀਕ ਹੈ, ਮਿੱਠਾ ਸੋਡਾ ਜੀ। ਅੱਛਾ, ਫਾਇਦਾ ਕੀ ਹੋਊਗਾ ਜੀ ਜਿਹੜਾ ਬੰਦਾ ਅਲਕਲਾਈਨ ਪਾਣੀ ਪੀਣਾ ਸ਼ੁਰੂ ਕਰ ਦੇਗਾ? ਹੁਣ ਸਾਨੂੰ ਫਾਇਦਾ ਵੀ ਤਾਂ ਦੱਸ ਦਿਓ ਵੀ ਫਾਇਦਾ ਕੀ ਹੋਏਗਾ।
ਫਾਇਦਾ ਸਰ ਇਹਦਾ ਇਹ ਹੈ ਕਿ ਇਹ ਡਾਇਰੈਕਟ ਬਾਹਰ ਨਹੀਂ ਆਉਂਦਾ ਕਿਡਨੀ ਦੇ ਵਿੱਚੋਂ, ਇਹਦੇ ਸਰੀਰ ਦੇ ਹਰੇਕ ਸੈੱਲ ਦੇ ਸੈੱਲ ਦੇ ਵਿੱਚ ਇਹ ਜਿਵੇਂ ਕਹਿ ਲਓ ਵੀ ਰਚਦਾ ਹੈ, ਹਰੇਕ ਸੈੱਲ ਦੀ ਮੁਰੰਮਤ ਕਰਕੇ ਬਾਹਰ ਆਉਣਾ।
ਠੀਕ ਹੈ, ਓਕੇ।
ਜਿਵੇਂ ਸਾਡਾ ਜਿਹੜਾ ਸਰੀਰ ਹੈ, ਅਸੀਂ ਸਾਰੇ ਜਾਣਦੇ ਹਾਂ ਕਿੰਨੇ ਹੀ ਸੈੱਲਾਂ ਤੋਂ ਬਣਿਆ ਹੋਇਆ।
ਮਤਲਬ ਸਿਰਫ ਕਿਡਨੀ ਦੀ ਰਿਪੇਅਰ ਨਹੀਂ ਕਰਦਾ, ਸਾਡੇ ਸਰੀਰ ਦੇ ਸੈੱਲਾਂ ਦੀ ਵੀ ਰਿਪੇਅਰ, ਜਿਹੜੇ ਸੈੱਲਾਂ ਦੇ ਵਿੱਚ ਟੌਕਸਿਕ ਨੇ ਜਾਂ ਜ਼ਹਿਰੀਲੇ ਤੱਤ ਨੇ, ਉਹ ਵੀ ਬਾਹਰ ਕੱਢ ਕੇ ਲਿਆਏ।
ਬਿਲਕੁਲ ਸਹੀ ਕਿਹਾ ਤੁਸੀਂ। ਇਹ ਸਾਡੀ ਬਾਡੀ ਹੀ ਸੈੱਲਾਂ ਤੋਂ ਬਣੀ ਹੋਈ ਹੈ। ਅਗਰ ਸੈੱਲ ਨੇ ਰੋਜ਼ ਵੀਅਰ ਟੀਅਰ ਨਵੇਂ ਬਣਦੇ ਨੇ, ਪੁਰਾਣੇ ਉਹਨਾਂ ਦੇ ਥਰੂ ਜਿਹੜਾ ਅਸੀਂ ਵਰਕ ਕਰਦੇ ਹਾਂ। ਔਰ ਇਹ ਪਾਣੀ ਨੇ, ਅਲਕਾਲਾਈਨ ਵਾਟਰ ਨੇ ਕੀ ਕਰਨਾ? ਸੈੱਲ ਤੱਕ ਪਹੁੰਚਣਾ, ਸੈੱਲ ਦੀ ਮੁਰੰਮਤ ਕਰਕੇ ਬਾਹਰ।
ਜੀ ਜੀ।
ਇਹ
ਅੱਛਾ ਅੱਛਾ ਤੇ ਫਿਰ ਇੱਕ ਹੋਰ ਬੜਾ ਇੱਕ ਆਖਰ ਦੇ ਵਿੱਚ ਵੀਡੀਓ ਲੰਮੀ ਬਣ ਰਹੀ ਹੈ, ਆਖਰ ਦੇ ਵਿੱਚ ਸਵਾਲ ਇਹ ਹੈ ਵੀ ਜਿਹੜੇ ਲੋਕ ਇਸ ਤਰ੍ਹਾਂ ਦੇ ਟੋਟਕੇ, ਨੁਸਖੇ, ਫਾਰਮੂਲੇ ਬਹੁਤ ਕਹਿੰਦੇ ਕਰਕੇ ਦੇਖ ਲਏ ਪਰ ਗੱਲ ਬਣੀ ਨਹੀਂ, ਫਿਰ ਇਹ ਜਿਹੜੇ ਤੁਹਾਡੇ ਕੋਲ ਇਸ ਤਰ੍ਹਾਂ ਦੇ ਨੁਸਖੇ ਫਾਰਮੂਲੇ ਹੈਗੇ ਨੇ, ਗੱਲ ਗੱਲ ਬਣਾ ਦਿੰਦੇ ਨੇ?
ਬਿਲਕੁਲ ਸਰ, ਸੌ ਪਰਸੈਂਟ। ਹੁਣ ਤਾਂ ayurveda ਜਿਹੜੀ ਇੰਡਸਟਰੀ ਹੈ ਦਿਨੋਂ ਦਿਨ ਗਰੋਥ ਕਰਦੀ ਹੈ। ਗਰੋਥ ਕਿਉਂ ਕਰ ਰਹੀ ਹੈ? ਕੋਈ ਚੀਜ਼ ਉਚਾਈ ਤੇ ਕਿਉਂ ਜਾਂਦੀ ਹੈ? ਜਦੋਂ ਉਹਦੇ ਚੰਗੇ ਰਿਜ਼ਲਟ ਮਿਲਦੇ ਨੇ, ਇਸੇ ਲਈ ਉਹ ਉਚਾਈ ਤੇ ਜਾਊਗੀ, ਨਹੀਂ ਤਾਂ ਉਹਨੇ ਰੁਕ ਜਾਣਾ।
ਹੂੰ ਹੂੰ ਜੀ ਜੀ
ਸੋ ਇਸੇ ਕਰਕੇ ਸਾਡਾ ਲੀਵਰ ਤੋਂ ਵੀ ਹੈ ਜਿਹੜਾ ਇਹ ਲੀਵਰ ਤੋਂ ਅੱਠ ਜੜੀ ਬੂਟੀਆਂ ਤੋਂ ਅਸੀਂ ਜਿਹੜਾ ਇਹ ਬਣਾਇਆ, ਇਹ ਸਰੋਸਿਸ ਤੱਕ ਕੰਮ ਕਰਦੇ, ਜਿਵੇਂ ਤੁਹਾਨੂੰ ਸਰ ਨੇ ਦੱਸਿਆ।
ਜੀ ਜੀ ਜੀ।
ਸੋ ਇਹ ਜਿਹੜੀਆਂ ਹੋਰ ਜਿਵੇਂ ਬਿਮਾਰੀਆਂ ਹੋ ਗਈਆਂ, ਅਗਰ ਲੀਵਰ ਆਪਾਂ ਕਿਹਾ ਕਿ ਜੜ ਹੈ ਬਿਮਾਰੀਆਂ ਦੀ ਜਿਹੜੀ ਹੈ, ਇੱਥੋਂ ਸ਼ੁਰੂਆਤ ਹੁੰਦੀ ਹੈ, ਚਾਹੇ ਸ਼ੂਗਰ ਦੀ ਕਹਿ ਲਓ, ਜੁਆਇੰਟ ਪੇਨ ਦੀ ਕਹਿ ਲਓ, ਕਨਸਟੀਪੇਸ਼ਨ ਦੀ ਕਹਿ ਲਓ, ਹਾਰਟ ਦੀ ਕਹਿ ਲਓ, ਤਾਂ ਇੱਥੋਂ ਹੀ ਸ਼ੁਰੂਆਤ ਹੁੰਦੀ ਹੈ। ਸੋ ਬਿਲਕੁਲ ਪਾਉ,
ਪਾਣੀ ਫਰਕ ਪਾਊ ਤੁਹਾਡੇ ਵਾਲਾ, ਇਹ ਜਿਹੜੇ ਜਿਹੜੇ ਤੁਸੀਂ ਇੱਥੇ ਬਿਮਾਰੀਆਂ ਗਿਣਵਾਈਆਂ ਨੇ ਉਹਦੀ?
ਸੌ ਪਰਸੈਂਟ ਸਰ, ਪਾਣੀ ਤੋਂ ਬਿਨਾਂ ਤਾਂ ਅਸੀਂ ਰਹਿ ਹੀ ਨਹੀਂ ਸਕਦੇ।
ਜੀ ਜੀ
ਗੁਰਬਾਣੀ ਵਿੱਚ ਐਵੇਂ ਹੀ ਥੋੜ੍ਹੀ ਕਿਹਾ ਗਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਜੀ ਜੀ
ਜੇ ਗੱਲਾਂ ਹੈਗੀਆਂ ਸੀ ਇੰਨੇ ਸਾਲ ਪਹਿਲਾਂ, ਤਾਂ ਹੀ ਗੁਰੂ ਜੀ ਸਾਨੂੰ ਇਹ ਸਰੋਤ ਦੇ ਗਏ ਤੇ ਅਸੀਂ ਖੁਸ਼ਹਾਲੀ ਨਾਲ ਇਹਨਾਂ ਦਾ ਪ੍ਰਯੋਗ ਕਰਕੇ ਲੰਬਾ ਜੀਵਨ ਜੀ ਸਕਦੇ ਹਾਂ।
ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਸੋ ਗੱਲਬਾਤ ਹੈਗੀ ਤੁਹਾਡੇ ਨਾਲ ਕਰਵਾਈ ਹੈ ਔਰ ਘਰ ਦੇ ਵਿੱਚ ਮਹਿਜ਼ ਮੈਨੂੰ ਲੱਗਦਾ ਕਿ ਪੱਚੀ ਕੁ ਪੈਸੇ ਇੱਕ ਵਾਰ ਦੇ ਲੱਗਣੇ, ਪੱਚੀ ਕੁ ਪੈਸੇ ਦੇ ਲੱਗਣਾ ਜੀ ਨਮਕ।
ਬਿਲਕੁਲ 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 ਸਰ, ਸਸਤੀਆਂ ਚੀਜ਼ਾਂ ਨੇ ਸਗੋਂ, ਤੇ ਉਹ ਸਾਰੀਆਂ ਚੀਜ਼ਾਂ ਸਸਤੀਆਂ ਨੇ ਜਿਹੜੀਆਂ ਸਾਨੂੰ ਬਿਮਾਰੀਆਂ ਤੋਂ ਦੂਰ ਰੱਖਦੀਆਂ ਨੇ ਔਰ ਸਾਡੀ ਕਿਚਨ 'ਚ ਹੀ ਅਵੇਲੇਬਲ ਹੁੰਦੀਆਂ ਨੇ।
ਜੀ
ਨਹੀਂ ਹੈਗੀਆਂ, ਅਸੀਂ ਐਡ ਔਨ ਵੀ ਕਰ ਸਕਦੇ ਹਾਂ।
ਜੀ ਜੀ ਜੀ। ਸੋ ਤੁਸੀਂ ਦੇਖੋ, ਮਹਿਜ਼ ਮੈਨੂੰ ਲੱਗਦਾ ਪੱਚੀ ਕੁ ਪੈਸੇ ਦਾ ਵੀ ਇਹਦੇ ਵਿੱਚ ਨਮਕ ਦਾ ਇਸਤੇਮਾਲ ਨਹੀਂ ਹੋਇਆ ਔਰ ਇਹ ਪਾਣੀ ਹੈਗਾ ਜਿਹੜਾ ਤੁਹਾਡਾ ਬਿਮਾਰੀਆਂ ਤੋਂ ਬਚਾਉਣ ਵਾਲਾ ਔਰ ਤੁਹਾਡੇ ਖੂਨ ਨੂੰ ਸਾਫ਼ ਕਰਨ ਵਾਲਾ ਜਿਹੜਾ ਇਹ ਪਾਣੀ ਹੈ, ਹਰਪ੍ਰੀਤ ਜੀ ਨੇ ਅੱਜ ਤੁਹਾਡੇ ਸਾਹਮਣੇ ਬਣਾ ਕੇ ਦਿਖਾਇਆ। ਉਮੀਦ ਕਰਦਾ ਇਹ ਵੀਡੀਓ ਨਾਲ ਲੋਕਾਂ ਤੱਕ ਤੁਸੀਂ ਜ਼ਰੂਰ ਪਹੁੰਚਦੀ ਕਰੋਗੇ ਜਿਨ੍ਹਾਂ ਨੂੰ ਪਾਣੀ ਕਰਕੇ ਜਾਂ ਅਸੀਂ ਕਹਿ ਲਈਏ ਕਿ ਕੁਦਰਤ ਤੋਂ ਦੂਰੀ ਜਿਨ੍ਹਾਂ ਨੇ ਬਣਾਈ ਤੇ ਉਹਨਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਸ਼ੁਰੂ ਹੋਈਆਂ, ਤੇ ਇਹ ਵੀਡੀਓ ਨਾਲ ਲੋਕਾਂ ਤੱਕ ਜਦੋਂ ਤੁਸੀਂ ਸ਼ੇਅਰ ਕਰੋਗੇ ਤਾਂ ਮੈਨੂੰ ਲੱਗਦਾ ਕਿ ਬਹੁਤ ਜ਼ਿਆਦਾ ਕੰਮ ਦੀ ਇਹ ਵੀਡੀਓ ਉਹਨਾਂ ਵਾਸਤੇ ਸਾਬਿਤ ਹੋ ਸਕਦੀ ਹੈ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।